ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਥੋੜੇ ਜਿਹੇ ਹਾਈ ਕੁਆਲਿਟੀ ਦੇ ਸੂਟ ਨੇਗੇ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਾਟਨ ਸਿਲਕ ਦੇ ਵਿੱਚ ਸੂਟ ਰਹਿਣਗੇ, ਮੈਚਿੰਗ ਸੂਟ ਨੇਗੇ ਤੇ ਸਲਵਾਰਾਂ ਦੇ ਜਿਹੜੇ ਪ੍ਰਿੰਟ ਨੇਗੇ ਬਹੁਤ ਸੋਹਣੇ ਡਿਜ਼ਾਈਨਦਾਰ ਨੇਗੇ, ਸਿੰਪਲ ਨਹੀਂ ਹੈਗੀਆਂ, ਪਲੇਨ ਨਹੀਂ ਹੈਗੀਆਂ, ਬਹੁਤ ਸੋਹਣੇ। ਪਹਿਲਾਂ ਆਪਾਂ ਸੂਟ ਲੈ ਕੇ ਆਏ ਸੀਗੇ ਇਹਦੇ ਨਾਲ ਦੇ ਪੰਦਰਾਂ, ਪੰਦਰਾਂ ਦੇ ਪੰਦਰਾਂ ਆਪਣੇ ਸੇਲ ਹੋ ਗਏ ਸੀਗੇ ਤੇ ਕੁਝ ਕੁ ਭੈਣਾਂ ਨੇ ਪ੍ਰਿੰਟ ਸੇਮ ਮੰਗਾਏ ਸੀਗੇ, ਆਪਾਂ ਨੂੰ ਨਹੀਂ ਮਿਲੇ ਹੈਗੇ ਤੇ ਮਤਲਬ ਕੁਝ ਕੁ ਸੂਟ ਸੇਮ ਨੇਗੇ। ਉਹਦੇ ਵਿੱਚੋਂ ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਆਪਣੇ ਸੂਟ ਨੇਗੇ ਸਿਲੈਕਟ ਕਰਕੇ ਜਿਹੜੇ ਲਿਜਾ ਸਕਦੇ ਹੋਗੇ। ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ ਕਿ ਜਿੱਦਾਂ ਕਿ ਤੁਸੀਂ ਬਾਹਰ ਅੰਦਰ ਸੂਟ ਪਾਉਣੇ ਨੇਗੇ ਤਾਂ ਇਦਾਂ ਦੇ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇਗੇ। ਲਓ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ ਤੇ ਪਹਿਲਾਂ ਆਪਾਂ ਸੂਟ ਦਿਖਾਉਣੇ ਆਂਗੇ ਤੁਹਾਨੂੰ, ਮੈਚਿੰਗ ਸੂਟ ਦਿਖਾਉਣੇ, ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਦੁਪੱਟਾ ਸੂਟ ਦਿਖਾਵਾਂਗੇ। ਚਲੋ ਜੀ, ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਪੱਚੀ ਸੌ ਪ੍ਰਾਈਸ ਰਹੂਗਾ, ਸੇਮ ਜਿੱਦਾਂ ਆਪਾਂ ਪਹਿਲਾਂ ਸੇਲ ਕੀਤੇ ਨੇਗੇ। ਇਸ ਤਰ੍ਹਾਂ ਦੇਖੋ, ਇਹ ਸ਼ਰਟ ਦਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈਗੀ ਤੇ ਲਾਈਟ weight ਹੈਗਾ ਬਿਲਕੁਲ। ਸਟੱਫ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਪਿਓਰ ਕਾਟਨ ਦੇ ਵਿੱਚ ਹੈਗਾ, ਮਤਲਬ ਕਾਟਨ ਸਿਲਕ ਦੇ ਵਿੱਚ ਹੈਗਾ ਤੇ ਨਾਰਮਲ ਕਾਟਨ ਜਿੱਦਾਂ ਮੈਂ ਵੀਅਰ ਕੀਤੇ ਇਦਾਂ ਦਾ ਸਟੱਫ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤਾਂ ਲਾਈਟ weight ਹੈਗਾ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣਾ। ਐਵੇਂ ਦੇ ਸੂਟ ਨੇਗੇ ਜਿਹੜੇ ਬਾਹਰ ਅੰਦਰ ਵੀਅਰ ਕੀਤੇ ਨੇਗੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਜਿਹੜਾ ਮੈਂ ਪਾਇਆ ਹੈ ਕਾਟਨ ਦਾ, ਇਹਨੂੰ ਤੁਸੀਂ ਨਾਰਮਲ ਯੂਜ਼ ਕਰ ਸਕਦੇ ਹੋਗੇ ਰੂਟੀਨ ਰੂਟੀਨ ਦੇ ਵਿੱਚ, ਇਹ ਇਦਾਂ ਠੀਕ ਨੇਗੇ ਸੂਟ। ਤੇ ਬਾਹਰ ਅੰਦਰ ਤਾਂ ਆਪਾਂ ਨੂੰ ਥੋੜੇ ਜਿਹੇ ਮਤਲਬ ਵਧੀਆ ਕੁਆਲਿਟੀ ਦੇ ਸੂਟ ਚਾਹੀਦੇ ਹੁੰਦੇ ਨੇ, ਆਪਾਂ ਉਸ ਤਰ੍ਹਾਂ ਜਿਹੜੇ ਪਾ ਸਕਦੇ ਆਂਗੇ। ਲਓ ਜੀ, ਇਸ ਤਰ੍ਹਾਂ ਰਹੂਗੀ ਇਹਦੀ ਬਾਟਮ ਰਹੂਗੀ। ਦੇਖੋ, ਬਾਟਮ ਦਾ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਪ੍ਰਾਈਸ ਰਹੂਗਾ ਸੇਮ ਰਹੂਗਾ, ਪੱਚੀ ਸੌ ਪਲੱਸ ਸ਼ਿਪਿੰਗ ਸੀਗਾ ਤੇ ਆਰਡਰ ਜਿਹੜਾ ਫਾਸਟਲੀ ਕਰ ਦਿਓ, ਬਹੁਤ ਜ਼ਿਆਦਾ ਸੋਹਣੇ। ਇਹ ਆਪਾਂ ਪਹਿਲਾਂ ਸੇਲ ਕੀਤੇ ਸੀਗੇ, ਕੋਟੇ ਦੇ ਦੁਪੱਟੇ ਲਗਾਏ ਸੀਗੇ ਇਹਨਾਂ ਨਾਲ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ ਜਿਹੜੇ ਰੈਡੀ ਹੋਏ ਸੀਗੇ ਦੁਪੱਟੇ ਵਗੈਰਾ ਲਗਾ ਕੇ। ਠੀਕ ਹੈ ਜੀ, ਕਲਰ ਵੀ ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਇਸ ਤਰ੍ਹਾਂ ਬਲੂ ਕਲਰ ਦਾ ਦੁਪੱਟਾ ਹੈਗਾ ਜਿਹੜਾ ਰੱਖ ਸਕਦੇ ਹੋਗੇ। ਲਓ ਜੀ, ਨੈਕਸਟ ਫਿਰ ਤੁਹਾਨੂੰ ਜੋ ਸੂਟ ਦਿਖਾਉਣਗੇ ਆਪਾਂ ਯੈਲੋ ਕਲਰ ਦੇ ਵਿੱਚ। ਲਓ ਜੀ, ਯੈਲੋ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਯੈਲੋ। ਲਓ ਜੀ, ਇਸ ਤਰ੍ਹਾਂ ਦੇਖੋ ਪ੍ਰਿੰਟ ਡਿਜ਼ਾਈਨਿੰਗ ਹੋਈ ਹੋਈ ਆ, ਬਹੁਤ ਜ਼ਿਆਦਾ ਸੋਹਣੀ ਮਤਲਬ ਡਿਜ਼ਾਈਨਿੰਗ ਹੈਗੀ, ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਤੁਸੀਂ ਜੇ ਦੁਪੱਟਾ ਰੱਖਣਾ ਚਾਹੁੰਦੇ ਹੋ ਕੰਟਰਾਸਟ ਦਾ ਫਰੋਜ਼ੀ ਕਲਰ ਦਾ ਰੱਖ ਸਕਦੇ ਹੋਗੇ। ਬਾਕੀ ਜੇ ਤੁਸੀਂ ਪਾਈਪਿੰਗ ਵਗੈਰਾ ਲਗਾਓਗੇ ਤਾਂ ਫਰੋਜ਼ੀ ਕਲਰ ਦੀ ਹੀ ਲਗਾਇਓ। ਇਦਾਂ ਜਿਹੜੇ ਸੂਟ ਨੇਗੇ ਬਹੁਤ ਸੋਹਣੇ ਡਿਜ਼ਾਈਨਦਾਰ ਸੂਟ ਨੇਗੇ ਜਿਹੜੇ ਰੈਡੀ ਹੁੰਦੇ ਨੇਗੇ। ਲਓ ਜੀ, ਇਹਦੇ ਨਾਲ ਸੇਮ ਮਤਲਬ ਬਾਟਮ ਰਹੂਗੀ ਇਸ ਤਰ੍ਹਾਂ ਲਾਈਨਾਂ ਵਾਲੀ ਤੇ ਸੂਟ ਤੁਸੀਂ ਰੈਡੀ ਕਰਵਾ ਕੇ ਦੇਖੋ ਇੱਕ ਇੱਕ। ਜੇ ਤੁਸੀਂ ਆਪਣੇ ਕੋਲੋਂ ਸਿਲਾਈ ਕਰਾਉਣਾ ਚਾਹੁੰਦੇ ਹੋ ਸਿਲਾਈ ਕਰਾ ਸਕਦੇ ਹੋਗੇ, ਨਹੀਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਲਓ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਰਹੂਗੀ ਬਾਟਮ ਤੇ ਇਦਾਂ ਇਹ ਵਾਲੀ ਰਹੂਗੀ ਸ਼ਰਟ। ਪ੍ਰਾਈਸ ਸੇਮ ਰਹੂਗਾ ਪੱਚੀ ਸੌ। ਫਿਰ ਤੁਸੀਂ ਨੈਕਸਟ ਪੀਸ ਦੇਖ ਸਕਦੇ ਹੋਗੇ, ਬਹੁਤ ਸੋਹਣਾ ਜਾਮਨੀ ਕਲਰ ਦੇ ਵਿੱਚ ਹੈਗਾ ਇਹ ਵਾਲਾ।
ਦੇਖੋ, ਇਹ ਮਤਲਬ ਜਿਹੜੇ ਸੂਟ ਨੇਗੇ ਹਰ ਤਰ੍ਹਾਂ ਦੀ ਭੈਣ ਹੈ ਜਿਹੜੀ ਵੀਅਰ ਕਰ ਸਕਦੀ ਹੈਗੀ, ਜਿੱਦਾਂ ਕਿ ਮਤਲਬ ਘੱਟ ਏਜ ਵਾਲੇ ਵੀ, ਜ਼ਿਆਦੇ ਵੀ, ਹਨਾ। ਉਹਦਾ ਮਤਲਬ ਹੁਣ ਜਿੱਦਾਂ ਮੇਰੀ ਏਜ ਦੇ ਵਿੱਚ ਵੀ ਨੇਗੇ ਕੁੜੀਆਂ, ਮਤਲਬ ਉਹ ਥੋੜ੍ਹੇ ਮਤਲਬ ਲਾਈਟ ਕਲਰ ਵੀ ਪਾਉਂਦੀਆਂ ਨੇਗੀਆਂ, ਡਾਰਕ ਵੀ ਪਾਉਂਦੀਆਂ ਨੇ। ਬਾਕੀ ਆਪੋ ਆਪਣੀ ਚੁਆਇਸ ਹੁੰਦੀ ਹੈ, ਹਨਾ, ਵੀ ਤੁਸੀਂ ਕਿੱਦਾਂ ਲਾਈਕ ਕਰਦੇ ਹੋਗੇ। ਮੇਨ ਜਿਵੇਂ ਇਹ ਜਿਹੜੇ ਸਾਰੇ ਕਲਰ ਨੇਗੇ, ਜਿਵੇਂ ਕਿ ਮੈਂ ਆ ਗਈ, ਮੈਂ ਐਵੇਂ ਦੇ ਕਲਰ ਨੇਗੇ ਜਿਹੜੇ ਪਾ ਸਕਦੀ ਹੈਗੀ। ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇਗੇ, ਐਵੇਂ ਦੇ ਸੂਟ ਨੇਗੇ ਅਲੱਗ ਜਿਹੇ ਦੇ। ਦੇਖੋ, ਨਾਲ ਰਹੂਗਾ ਇਸ ਤਰ੍ਹਾਂ ਪਰਪਲ ਕਲਰ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ। ਇਸ ਤਰ੍ਹਾਂ ਦੀ ਦੇਖੋ ਸਲਵਾਰ ਰਹੂਗੀ ਬਹੁਤ ਜ਼ਿਆਦਾ ਸੋਹਣੀ। ਤੇ ਸਟੱਫ ਮੈਨੂੰ ਬਹੁਤ, ਮਤਲਬ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਆਪਣੀ, ਹਨਾ, ਸਟੱਫ ਮੈਨੂੰ ਬਹੁਤ ਪਸੰਦ ਆਇਆ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਲਓ ਜੀ, ਨੈਕਸਟ ਫੇਰ ਆ ਜਾਊਗਾ ਜਾਮਣੀ ਕਲਰ ਦੇ ਵਿੱਚ ਹੈਗਾ। ਦੇਖੋ, ਇਸ ਤਰ੍ਹਾਂ ਸੂਟ ਹੈਗਾ। ਦੇਖੋ, ਤੁਸੀਂ ਦੇਖ ਸਕਦੇ ਹੋਗੇ ਸੂਟ, ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਸਟਾਕ ਆਏ ਨੂੰ ਇਹਨੂੰ ਕਾਫੀ ਟਾਈਮ ਹੋ ਗਿਆ ਸੀਗਾ, ਪਰ ਮੈਨੂੰ ਵੀਡੀਓ ਪਾਉਣ ਦਾ ਟਾਈਮ ਹੈ ਜਿਹੜਾ ਹੁਣ ਲੱਗਿਆ ਹੈਗਾ, ਤੇ ਪਹਿਲਾਂ ਵੀਡੀਓ ਨਹੀਂ ਪਈ ਹੈਗੀ। ਪਹਿਲਾਂ ਪਈ ਸੀਗੀ ਅੱਜ ਤੋਂ ਡੇਢ ਮਹੀਨਾ ਪਹਿਲਾਂ, ਤੇ ਸਾਰੇ ਸੂਟ ਸੀਗੇ ਜਿਹੜੇ ਸੋਲਡ ਹੋ ਗਏ ਸੀ, ਇੱਕ ਵੀ ਨਹੀਂ ਬਚਿਆ ਬਚਿਆ ਸੀਗਾ। ਦੋ ਉਹਦੇ ਵਿੱਚ ਮੈਚਿੰਗ ਸੂਟ ਸੀਗੇ, ਮੈਚਿੰਗ ਸੂਟ ਵੀ ਲੈ ਗਏ ਸੀਗੇ। ਲਓ, ਜਿਹੜੇ ਮਤਲਬ ਮੇਰੇ ਕਲਾਇੰਟ ਨੇਗੇ ਮੇਰੇ ਲਵੇ, ਹਨਾ, ਜਿਹੜੇ ਸੂਟਾਂ ਦੀ ਡੀਲ ਹੁੰਦੀ ਹੈ ਜ਼ਿਆਦਾਤਰ ਐਦਾਂ ਦੇ ਸੂਟਾਂ ਦੀ ਡੀਲ ਹੁੰਦੀ ਹੈ, ਐਵੇਂ ਦੇ ਸੂਟ ਨੇਗੇ ਜਿਹੜੇ ਪਸੰਦ ਕਰਦੀਆਂ ਨੇਗੀਆਂ ਭੈਣ ਹੁਣੀ। ਤੇ ਇਹਦੇ ਨਾਲ ਰਹੂਗੀ ਇਸ ਤਰ੍ਹਾਂ ਦੀ ਬਾਟਮ ਰਹੂਗੀ, ਸੌਰੀ, ਲਾਈਨਾਂ ਵਾਲੀ ਇਦਾਂ। ਫਿਰ ਆ ਜਾਊਗਾ ਇਸ ਤੋਂ ਬਾਅਦ ਦੇਖੋ ਬਹੁਤ ਸੋਹਣਾ ਕਲਰ ਹੈਗਾ ਨੈਕਸਟ ਸੂਟ, ਤੇ ਇਹਦੇ ਨਾਲ ਤੁਸੀਂ ਦੇਖੋ ਪ੍ਰਿੰਟ ਵੀ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਹੈਗਾ, ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਸ ਤਰ੍ਹਾਂ ਇਹਦੇ ਨਾਲ ਰਹੂਗੀ ਬਾਟਮ ਰਹੂਗੀ। ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੋਂ, ਪਲੀਜ਼ ਮੇਰੀ ਆਈਡੀ ਨੂੰ, ਇੰਸਟਾਗ੍ਰਾਮ ਪੇਜ ਨੂੰ ਮੇਰੇ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਤੇ ਆਪਾਂ ਰੈਗੂਲਰ, ਹਨਾ, ਹੁਣ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਜਿਹੜੀਆਂ ਭੈਣਾਂ, ਹਨਾ, ਉੱਥੇ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਸਕਦੇ ਹੋ ਇੰਸਟਾਗ੍ਰਾਮ ਤੋਂ ਵੀ। ਤੇ ਜਿੱਦਾਂ ਕਿ ਬਰਬਰੀ ਵਗੈਰਾ ਦੇ ਸੂਟ ਜਾਂ ਕਾਟਨ ਦੇ, ਜਿਵੇਂ ਹੁਣ ਵੀਡੀਓ ਪਾਈ ਹੈ, ਇਹ ਸਾਰੇ ਪ੍ਰਿੰਟ ਵਗੈਰਾ ਉੱਧਰ ਵੀ ਪਾਵਾਂਗੇ ਆਪਾਂ, ਜਾਂ ਹੋਰ ਪ੍ਰਿੰਟ ਵੀ ਪਾ ਦਿੰਦੇ ਹਾਂ ਉੱਧਰ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਮਤਲਬ WhatsApp message ਕਰ ਸਕਦੇ ਹੋ, ਜਾਂ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਕੇ ਤੁਸੀਂ ਆਪਣੇ ਸੂਟ ਦੀ ਜਿਹੜੀ ਬੁਕਿੰਗ ਕਰ ਸਕਦੇ ਹੋਗੇ। ਪਲੀਜ਼ ਮੇਰੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਫੋਲੋ ਕਰੋ ਮੇਰੇ ਪੇਜ ਨੂੰ। ਜਿੰਨਾ ਕਿ ਤੁਸੀਂ ਮੇਰੇ YouTube ਦੇ ਵਿੱਚ ਸਾਥ ਦਿੱਤਾ, ਓਨਾ ਹੀ ਮੇਰਾ ਇੰਸਟਾਗ੍ਰਾਮ ਦੇ ਵਿੱਚ ਸਾਥ ਦਿਓ, ਵੱਧ ਤੋਂ ਵੱਧ ਫੋਲੋ ਕਰੋ। ਸੇਮ ਚੈਨਲ ਪੇਜ ਹੈਗਾ Goodlookreepsboutique ਦੇ ਨਾਮ ਤੇ, ਸੇਮ ਹੀ ਲੋਗੋ ਲੱਗਿਆ ਹੋਇਆ, ਟੈਗ ਲੱਗਿਆ ਹੋਇਆ ਹੈਗਾ, ਤਾਂ ਤੁਸੀਂ ਜਿਹੜਾ ਲੋਗੋ ਹੈਗਾ ਉਹ ਸੇਮ ਹੀ ਲੱਗਿਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ, ਤੇ ਉਹਨੂੰ ਜ਼ਰੂਰ ਫੋਲੋ ਕਰਿਓ ਪੇਜ ਨੂੰ ਮੇਰੇ ਨੂੰ। ਲਓ ਜੀ, ਇਸ ਤਰ੍ਹਾਂ ਇਹ ਸੀਗੇ ਜੀ ਸਾਰੇ ਪੱਚੀ ਸੌ ਪ੍ਰਾਈਸ ਦੇ ਸੀਗੇ। ਹੁਣ ਮੇਰੇ ਲਵੇ ਹੈ ਨਾ ਦੋ ਸੂਟ ਅਵੇਲੇਬਲ ਨੇਗੇ ਬਰਬਰੀ ਦੇ ਵਿੱਚ ਪਲੱਸ ਦੁਪੱਟਾ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਸੀਗੀਆਂ ਤਾਂ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। ਲਓ ਜੀ, ਬਰਬਰੀ ਰਹੂਗੀ, ਚਿਨਾਰ ਬਰਬਰੀ ਦੇ ਸੂਟ ਨੇਗੇ। ਦੇਖੋ, ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ। ਇਦਾਂ ਜਿਹੜਾ ਕਲਰ ਹੈਗਾ, ਜਦੋਂ ਮੈਂ ਨੀਚੇ ਰੱਖ ਰਹੀ ਹਾਂ, ਬਿਲਕੁਲ ਪਰਫੈਕਟ ਆ ਰਿਹਾ। ਜਿਵੇਂ ਕਿ ਇੱਥੇ ਕਲਰ ਹੈ ਜਿਹੜਾ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਜਿਵੇਂ ਐਦਾਂ ਕਰਦੇ ਥੋੜਾ ਜਿਹਾ ਫਿਰ ਇਹ ਲਾਈਟ ਹੋ ਜਾਂਦਾ ਹੈਗਾ। ਇਸ ਤਰ੍ਹਾਂ ਤੁਹਾਨੂੰ ਮੈਂ ਦਿਖਾਉਂਗੀ, ਬਿਲਕੁਲ ਸਹੀ ਆ ਰਿਹਾ ਕਲਰ। ਤੇ ਨਾਲ ਰਹੂਗੀ ਪਲੇਨ ਬਾਟਮ, ਮੋਡਾਲ ਦੀ ਬਾਟਮ ਹੈਗੀ ਪਲੇਨ, ਬਿਲਕੁਲ ਪਿਓਰ ਮੋਡਾਲ ਹੈਗੀ। ਤੇ ਪਲੱਸ ਨਾਲ ਹੈਗਾ ਗਾ ਬਰਬਰੀ ਦਾ ਬਹੁਤ ਸੋਹਣਾ ਢਾਈ ਮੀਟਰ ਦਾ ਦੁਪੱਟਾ, ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ ਪੈਂਤੀ ਸੌ, ਜਿੱਦਾਂ ਕਿ ਆਪਾਂ ਪਹਿਲਾਂ ਸੇਲ ਕੀਤੇ ਨੇਗੇ, ਸੇਮ ਪ੍ਰਾਈਸ ਦੇ ਸੂਟ ਨੇਗੇ। ਇਹਦੇ ਵਿੱਚ ਦੋ ਸੂਟ ਅਵੇਲੇਬਲ ਨੇਗੇ। ਲਓ ਜੀ, ਦੂਜਾ ਦੇਖ ਸਕਦੇ ਹੋ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਦੇ ਆਪਾਂ ਪੂਰੇ ਪੱਚੀ ਸੂਟ ਲੈ ਕੇ ਆਏ ਸੀਗੇ, ਪੱਚੀ ਦੇ ਪੱਚੀ ਹੀ ਆਪਣੇ ਮਤਲਬ ਉਸੇ ਦਿਨ ਦੂਜੇ ਦਿਨ ਦੀ ਸਵੇਰ ਤੱਕ ਸੇਲ ਹੋ ਗਏ ਸੀਗੇ ਤੇ ਇੰਨੀ ਕੁ ਡਿਮਾਂਡ ਰਹੀ ਸੀਗੀ। ਇਹ ਸੂਟ ਦਾ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਲਾਈਟ weight stuff ਹੈਗਾ, ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਇੱਦਾਂ ਹੈਗਾ। ਤੇ ਪਲੱਸ ਇਹਦੇ ਨਾਲ ਦੁਪੱਟਾ ਲੈਮਨ ਤੇ ਮਜੈਂਟਾ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਤੇ ਨਾਲ ਇਹਦੇ ਰਹੂਗੀ ਇਸ ਤਰ੍ਹਾਂ ਲੈਮਨ ਕਲਰ ਦੀ ਬਾਟਮ। ਪ੍ਰਾਈਸ ਇਹਦਾ ਰਹੂਗਾ ਜੀ ਪੈਂਤੀ ਸੌ। ਲਓ ਜੀ, ਫਿਰ ਆਪਾਂ ਨੈਕਸਟ ਸੂਟ ਦਿਖਾਉਣ ਤੁਹਾਨੂੰ ਦਿਖਾਉਣਗੇ, ਪਿਓਰ ਟੈਬੀ ਦੇ ਸੂਟ ਨੇਗੇ। ਇਹ ਵੀ ਆਪਾਂ ਕਾਫੀ ਸੂਟ ਲੈ ਕੇ ਆਏ ਸੀਗੇ, ਬਹੁਤ ਜ਼ਿਆਦਾ ਸੇਲ ਹੋਏ ਨੇਗੇ ਇਹ ਵੀ ਸੂਟ। ਲਓ ਜੀ, ਇਹਦੇ ਨਾਲ ਵੀ ਪਿਓਰ ਮੋਡਾਲ ਦੀ ਬਾਟਮ ਹੈਗੀ ਤੇ ਨਾਲ ਦੇਖੋ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ ਇਦਾਂ, ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ, ਬਿਲਕੁਲ ਪਿਓਰ ਟੈਬੀ ਦੀ ਸ਼ਰਟ ਹੈਗੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਪ੍ਰਾਈਸ ਇਹਦਾ ਵੀ ਸੇਮ ਰਹੂਗਾ ਪੈਂਤੀ ਸੌ। ਲਓ ਜੀ, ਤੇ ਫੁੱਲ ਪਿਓਰ ਟੈਬੀ ਦਾ ਨਾਲ ਹੈ ਜਿਹੜਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇੰਨਾ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ ਦੁਪੱਟਾ। ਢਾਈ ਮੀਟਰ ਦਾ ਦੁਪੱਟਾ, ਚੁਤਾਲੀ ਇੰਚ ਪਣਾ, ਖੁੱਲਾ ਡੁੱਲਾ ਦੁਪੱਟਾ ਹੈਗਾ। ਲਓ ਜੀ, ਠੀਕ ਹੈ ਜੀ, ਇੱਦਾਂ ਦੇਖੋ ਬਹੁਤ ਜ਼ਿਆਦਾ ਸੋਹਣਾ ਮਤਲਬ ਦੁਪੱਟਾ ਰੈਡੀ ਹੋਇਆ ਹੈ। ਠੀਕ ਹੈ, ਤੇ ਫਸਟ ਸੂਟ ਇਹ ਸੀਗਾ ਟੈਪੀ ਦੇ ਵਿੱਚ। ਤੇ ਬਾਕੀ ਸੂਟ ਮੈਂ ਤੁਹਾਨੂੰ ਥੋੜੇ ਥੋੜੇ ਖੋਲ ਕੇ ਦਿਖਾਉਂਗੀ ਕਿਉਂਕਿ ਇਹਨਾਂ ਦੀ ਮੈਨੂੰ ਬਾਅਦ ਦੇ ਵਿੱਚ ਤਹਿ ਮਾਰਨੀ ਬਹੁਤ ਔਖੀ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਇਹ ਰਹੂਗਾ ਦੁਪੱਟਾ, ਇਹ ਵਾਲਾ ਦੁਪੱਟਾ ਰਹੂਗਾ, ਬਿਲਕੁਲ ਲਾਈਟ weight ਦੁਪੱਟਾ। ਲਓ, ਇੱਕ ਮੁੱਠੀ ਦੇ ਵਿੱਚ ਦੁਪੱਟਾ ਆ ਗਿਆ ਤੇ ਬਹੁਤ ਲਾਈਟ weight ਹੈਗਾ, ਪਿਓਰ ਟੈਬੀ ਦਾ ਦੁਪੱਟਾ ਮਿਲੂਗਾ ਤੁਹਾਨੂੰ। ਤੇ ਨਾਲ ਇਸ ਤਰ੍ਹਾਂ ਇਹ ਵਾਲੀ ਹੈਗੀ ਆ ਪਿਓਰ ਟੈਬੀ ਦੀ ਸ਼ਰਟ, ਸੌਰੀ ਸ਼ਰਟ ਬਣੀ ਹੋਈ ਹੈਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ, ਤੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਬਾਟਮ। ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈਗੀ ਵੀ ਜੇ ਤੁਸੀਂ ਕਰਵਾਉਣਾ ਹੈਗਾ। ਲਓ ਜੀ, ਇੱਕ ਇਹਦੇ ਵਿੱਚ ਦੇਖੋ ਇਹ ਵਾਲਾ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਦੇਖੋ ਸੂਟ ਹੈਗਾ ਤੇ ਨਾਲ ਪਲੱਸ ਹੈਗਾ ਗਾ ਦੁਪੱਟਾ ਇੱਦਾਂ।
ਲਓ, ਜਿਹੜੀ ਫੁੱਲ ਪਿਓਰ ਚੀਜ਼ ਦੀ ਕੁਆਲਿਟੀ ਆ ਉਹ ਅਲੱਗ ਹੀ ਹੁੰਦੀ ਹੈਗੀ। ਨਾਲ ਇੱਦਾਂ ਰਹੂਗੀ ਬਾਟਮ। ਆਹ ਸ਼ੇਡ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈਗਾ। ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਨਾਲ ਇਦਾਂ ਮਲਟੀ ਦੇ ਵਿੱਚ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ ਤੇ ਨਾਲ ਰਹੂਗੀ ਇਸ ਤਰ੍ਹਾਂ ਪਲੇਨ ਬਾਟਮ ਰਹੂਗੀ ਇਦਾਂ। ਫਿਰ ਇਸ ਤੋਂ ਬਾਅਦ ਆ ਗਿਆ ਜੀ ਬਲੈਕ ਕਲਰ ਦੇ ਵਿੱਚ ਸੂਟ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਇਸ ਤਰ੍ਹਾਂ ਸੂਟ ਬਣਿਆ ਹੋਇਆ ਬਲੈਕ ਦੇ ਵਿੱਚ ਤੇ ਬਲੈਕ ਹੀ ਬਾਟਮ ਰਹੂਗੀ ਤੇ ਨਾਲ ਪਲੱਸ ਇਸ ਤਰ੍ਹਾਂ ਦੁਪੱਟਾ ਰਹੂਗਾ। ਦੇਖੋ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਜਿੰਨੇ ਵੀ ਤੁਹਾਨੂੰ ਮੈਂ ਸੂਟ ਦਿਖਾਏ ਨੇਗੇ ਬਹੁਤ ਸੋਹਣੀ ਕੁਆਲਿਟੀ ਦੇ ਨੇਗੇ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਹਾਈ ਕੁਆਲਿਟੀ ਦੇ ਸੂਟ ਨੇ, ਕਿਉਂਕਿ ਆਪਾਂ ਘੱਟ ਪ੍ਰਾਈਸ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਘੱਟ ਸੂਟ ਲੈ ਕੇ ਆਉਂਦੇ, ਜ਼ਿਆਦਾ ਨਹੀਂ ਲੈ ਕੇ ਆਉਂਦੇ, ਕਿਉਂਕਿ ਆਪਣੇ ਲਵੇ ਸੇਲਿੰਗ ਘੱਟ ਹੈਗੀ ਲੋ ਪ੍ਰਾਈਸ ਦੇ ਵਿੱਚ। ਤੇ ਜਿਹੜੀਆਂ ਭੈਣ ਹੋਣੀ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇਗੇ ਕਸਟਮਰ, ਥੋੜ੍ਹੇ ਜਿਹੇ ਵਧੀਆ ਕੁਆਲਿਟੀ ਦੇ ਸੂਟ ਲੈਣਾ ਪਸੰਦ ਕਰਦੇ ਨੇਗੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵਧੀਆ ਲੈ ਕੇ ਆਉਂਦੇ ਹੈਗੇ। ਉਹਦੀ ਜਿਹੜੀ ਮਤਲਬ ਜੇ ਵਧੀਆ ਕੁਆਲਿਟੀ ਹੋਊਗੀ, ਉਹਦੀ ਮਤਲਬ ਰੇਂਜ ਵੀ ਹੈ ਜਿਹੜੀ ਥੋੜ੍ਹੀ ਜਿਹੀ ਹਾਈ ਹੋਊਗੀ ਤੇ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ। ਅੱਜ ਵਾਲੇ ਸੂਟਾਂ ਦਾ ਤਾਂ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਾਟਨ ਸਿਲਕ ਦੇ ਸੂਟ ਵੀ ਸੀਗੇ, ਬਰਬਰੀ ਦੇ ਵੀ ਸੀਗੇ ਤੇ ਪਿਓਰ ਟੈਬੀ ਸਿਲਕ ਦੇ ਸੂਟ ਵੀ ਸੀਗੇ ਤੇ ਦੁਪੱਟੇ ਵੀ ਨਾਲ ਫੁੱਲ ਪਿਓਰ ਟੈਬੀ ਦੇ ਨੇਗੇ। ਤਾਂ ਕਰਕੇ ਸੂਟ ਦੀ ਜਿਹੜੀ ਕਾਸਟ ਹੈਗੀ ਸਾਢੇ ਪੈਂਤੀ ਸੌ, ਪੈਂਤੀ ਸੌ ਲਾ ਲਓ ਹਨਾ, ਪਲੱਸ ਸ਼ਿਪਿੰਗ ਹੈ ਉਹ ਰਹੂਗੀ। ਤੇ ਆਰਡਰ ਹੈ ਜਿਹੜਾ ਆਪਣਾ ਫਾਸਟਲੀ ਕਰ ਦਿਓ, ਬਹੁਤ ਲਿਮਟਿਡ ਜਿਹਾ ਸਟਾਕ ਹੈ, ਕੁਛ ਨਹੀਂ ਮਤਲਬ ਥੋੜ੍ਹੇ ਥੋੜ੍ਹੇ ਸੂਟ ਨੇਗੇ, ਕੁਛ ਕੁ ਟੈਬੀ ਦੇ ਸੂਟ ਨੇਗੇ, ਕੁਛ ਕੁ ਮਤਲਬ ਬਰਬਰੀ ਦੇ ਨੇਗੇ, ਕਾਟਨ ਸਿਲਕ ਦੇ ਵੀ ਥੋੜ੍ਹੇ ਜਿਹੇ ਸੂਟ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।